ਪੱਟੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਆਪ ਨੇ ਖੜਨ ਲੱਗੇ ਅੱਸੀ ਗੱਲ ਇਹ ਚੰਗੀ ਗੱਲ ਹੈ ਅਗਦਾ ਹੁਣ ਸਹੀ ਪੁਰਾਣੇ ਸਮਾਜ ਜਿਹਦਾ ਪੁਰਾਣਾ ਸਾਡਾ ਪੰਜਾਬ ਚ 60 80 ਦਾ ਸਮਾਜ ਹੁੰਦਾ ਸੀ ਉਦੋਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ ਇਹ ਇਹ ਜ਼ਰੂਰੀ ਹੁੰਦਾ ਹੈ ਮਨਸਿਕ ਇਹਦਾ ਈਗੋ ਖਤਮ ਹੁੰਦੀ ਹੈ ਇਹਦੇ ਨਾਲ ਮੈਂ ਮੁੱਕਦੀ ਹੈ ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਹਾਂ ਇਹ ਦੋਰਾ ਉਹੀ ਇੱਕ ਜੁਲਦਾ ਵਖਰੀ ਲੱਗ ਰਹੀ ਹੈ ਕਿ ਹੁਣ ਸਹੀ ਲੋੜ ਸੀ ਪਾਣੀ ਆਇਆ ਦੋਸਤਾਂ ਹੀ ਆ ਰਹਿਣਾ ਚਾਹੀਦਾ ਬੱਡੀ ਗੱਲ ਹੋ ਗਈ ਹੈ ਵੀ ਆਪਾਂ ਆਪਣੇ ਲਈ ਖੜਨ ਲੱਗੇ ਪੱਤਾ ਚੰਗੀ ਬੇਰਦਾ ਲੱਗਦਾ ਹੁਣ ਸਹੀ ਇਹ ਪੁਰਾਣੇ ਸਮਾਜ ਜਿੰਦਾ ਪੁਰਾਣਾ ਸਾਡਾ ਪੰਜਾਬ ਚ ਸਾਡਾ ਸਾਡਾ ਸਮਾਜ ਉਹਦਾਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ ਇਹ ਇਹ ਜ਼ਰੂਰੀ ਹੁੰਦਾ ਜਦੋਂ ਇਹ ਗੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁਕਦੀ ਹੈ ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਜੀ ਬਹੁਤ ਦੋਰਾ ਉਹੀ ਇੱਕ ਜੁੜਦਾ ਦੇਖ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ ਪਾਣੀ ਆਇਆ ਉਹ ਸਦਾ ਹੀ ਆ ਰਹਿਣਾ ਚਾਹੀਦਾ ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਆਪ ਨੇ ਖੜਨ ਲੱਗੇ। ਬੱਚੀ ਗੱਲ ਹੈ ਕਿ ਚੰਗੀ ਬੇਰਦਾ ਹੈ। ਅੱਜ ਹੁਣ ਸਹੀ ਸਮਾਜ ਜਿੰਦਾ ਪੁਰਾਣਾ ਸਾਡਾ ਪੰਜਾਬ ਚ ਸਾਡਾ ਸਮਾਜ ਜਿੰਦਾ ਪੁੱਤਰਾ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ। ਇਹ ਇਹ ਜ਼ਰੂਰੀ ਹੁੰਦਾ ਹੈ। ਜਦੋਂ ਇਹ ਈਗੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ। ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਹਾਂ। ਬਹੁਤ ਦੋਹਰਾ ਉਹੀ ਇੱਕ ਜੁੜਦਾ ਦੇਖਣ ਨੂੰ ਮਿਲ ਰਹੀ ਹੈ। ਕੋਈ ਹੁਣ ਸਹੀ ਲੋੜ ਸੀ। ਪਾਣੀ ਆਇਆ ਦੋਹਰਾ ਇਹ ਸਦਾ ਹੀ ਆ ਰਹਿਣਾ ਚਾਹੀਦਾ। ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਆਪ ਨੇ ਖੜਨ ਲੱਗੇ। ਅਸੀਂ ਇਹ ਚੰਗੀ ਬਿਰਤ ਹੈ। ਅਗਦਾ ਹੁਣ ਸਹੀ ਪੁਰਾਣੇ ਸਮਾਜ ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ 60-80 ਦਾ ਸਮਾਜ ਹੁੰਦਾ ਸੀ ਉਦੋਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ। ਇਹ ਇਹ ਜ਼ਰੂਰੀ ਹੁੰਦਾ। ਮਨ ਜਦੋਂ ਇਹੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ। ਆਪਾਂ ਕਹਿੰਦੇ ਜਨ ਸਤਿਕਾਰ ਦਿੰਦੇ ਜੀ। ਇਹ ਦੋਰਾ ਉਹੀ ਇਕਜੁੱਟਾ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ ਪਾਣੀ ਆਇਆ ਦੋ ਇਹ ਸਦਾ ਹੀ ਆ ਰਹਿਣਾ ਚਾਹੀਦਾ। ਬੱਟੀ ਗੱਲ ਹੋ ਗਈ ਹੈ ਵੀ ਆਪਾਂ ਆਪਣੇ ਵਾਲੀ ਖੜਨ ਲੱਗੇ ਅਸੀਂ ਗੱਲ ਚੰਗੀ ਬਿਰਤ ਹੈ ਲੱਗਦਾ ਹੁਣ ਸਹੀ ਸਮਾਜ ਜਿਹਦਾ ਪੁਰਾਣਾ ਸਾਡਾ ਪੰਜਾਬ ਜਿਹੜਾ ਸਾਡਾ ਸਮਾਜ ਹੁੰਦਾ ਸੀ ਉਦੋਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ ਇਹ ਇਹ ਜ਼ਰੂਰੀ ਹੁੰਦਾ ਹੈ ਮਾਨਸਿਕ ਇਹ ਜਿਹੜਾ ਈਗੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਜੀ ਇਹ ਦੋਰਾ ਉਹੀ ਇੱਕ ਜੁੜਦਾ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ ਪਾਣੀ ਆਇਆ ਤਾਂ ਇਹ ਸਦਾ ਹੀ ਆ ਰਹਿਣਾ ਚਾਹੀਦਾ ਵੱਡੀ ਗੱਲ ਹੋ ਗਈ ਹੈ ਵੀ ਆਪਾਂ ਆਪਣੇ ਲਈ ਖੜਨ ਲੱਗੇ। ਸੱਚੀ ਗੱਲ ਹੈ ਕਿ ਚੰਗੀ ਬੇਰਦਾ ਹੈ। ਲੱਗਦਾ ਹੁਣ ਸਹੀ ਸਮਾਜ ਜਿੱਦਾਂ ਪੁਰਾਣਾ ਸਾਡਾ ਪੰਜਾਬ 'ਚ ਸਾਡਾ ਸਾਡਾ ਸਮਾਜ ਹੁੰਦਾ ਸੀ। ਉਦੋਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ। ਇਹ ਇਹ ਜ਼ਰੂਰੀ ਹੁੰਦਾ। ਮਨ ਤੋਂ ਜਦੋਂ ਇਹੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ। ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਜੀ। ਉਹ ਦੋਰਾ ਉਹੀ ਇੱਕ ਜੁੱਟਾ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ। ਪਾਣੀ ਆਇਆ ਉਹ। ਇਹ ਸਦਾ ਹੀ ਆ ਰਹਿਣਾ ਚਾਹੀਦਾ। ਵੱਡੀ ਗੱਲ ਹੁੰਦੀ ਹੈ ਵੀ ਆਪਾਂ ਆਪਣੇ ਆਪ ਨੇ ਖੜਨ ਲੱਗੇ ਅੱਛੀ ਗੱਲ ਹੈ ਇਹ ਚੰਗੀ ਬੇਰਤ ਹੈ ਅਗਦਾ ਹੁਣ ਸਹੀ ਪੁਰਾਣੇ ਸਮਾਜ ਜਿੱਦਾਂ ਪੁਰਾਣਾ ਸਾਡਾ ਪੰਜਾਬ ਚ 60 80 ਦਾ ਸਮਾਜ ਹੁੰਦਾ ਸੀ ਉਦੋਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ ਇਹ ਇਹ ਜ਼ਰੂਰੀ ਹੁੰਦਾ ਹੈ ਮਨਸਬਾ ਇਹਦਾ ਈਗੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਹਾਂ ਇਹ ਦੋਰਾ ਉਹੀ ਇੱਕ ਜੁੜਦਾ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ ਪਾਣੀ ਆਇਆ ਦੋ ਸਦਾ ਹੀ ਆ ਰਹਿਣਾ ਚਾਹੀਦਾ ਬੱਡੀ ਗੱਲ ਹੋ ਗਈ ਹੈ ਵੀ ਆਪਾਂ ਆਪਣੇ ਲਈ ਖੜਨ ਲੱਗੇ ਪੱਤਾ। ਬਹੁਤ ਚੰਗੀ ਗੱਲ ਹੈ। ਲੱਗਦਾ ਹੁਣ ਸਹੀ ਪੁਰਾਣੇ ਸਮਾਜ ਜਿੰਦਾ ਪੁਰਾਣਾ ਸਾਡਾ ਪੰਜਾਬ ਜਿਸ ਸਾਡਾ ਸਮਾਜ ਉਹਦਾਂ ਆਪਾਂ ਇੱਕ ਦੂਜੇ ਨਾਲ ਖੜਨ ਲੱਗੇ। ਇਹ ਇਹ ਜ਼ਰੂਰੀ ਹੁੰਦਾ। ਮਨ ਦੇ ਕਿਲਾਕਾ ਜਦੋਂ ਇਹੋ ਖਤਮ ਹੁੰਦੀ ਹੈ ਇਹ ਇਹਦੇ ਨਾਲ ਮੈਂ ਮੁੱਕਦੀ ਹੈ। ਆਪਾਂ ਇੱਕ ਦੂਜੇ ਦਾ ਸਤਿਕਾਰ ਦਿੰਦੇ ਜੀ। ਬਹੁਤ ਦੌਰਾਂ ਉਹੀ ਇੱਕ ਜੁੜਤਾ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਸਹੀ ਲੋੜ ਸੀ। ਪਾਣੀ ਆਇਆ ਉਹ। ਇਹ ਸਦਾ ਹੀ ਆ ਰਹਿਣਾ ਚਾਹੀਦਾ।